ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਬਣਾਉਣ ਦੀ ਫੀਸ ਤੇਲ ਖਰਚੇ ਲਈ ਜਾਊਗੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਚਾਕੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਫਰੀਦਕੋਟ ਹੀ ਆ। ਬਾਈ ਦਾ ਪਿੰਡ ਫਰੀਦਕੋਟ ਤੋਂ ਸਾਦਿਕ ਵਾਲੇ ਰੋਡ ਤੇ ਪੈਂਦਾ ਏ ਜੀ। ਇੱਕ ਐਨੀਮਲ ਸੇਲ ਆ ਬਾਈ ਦਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜੈਪਾਲ ਸਿੰਘ, ਪਿੰਡ ਮਚਾਕੀ ਕਲਾਂ ਜੀ।
ਫੋਨ ਨੰਬਰ ਜੀ?
ਚੁਰਾਨਵੇਂ ਛੇ ਅਠਵੰਜਾ ਬਾਈ ਜ਼ੀਰੋ ਸਤਾਨਵੇਂ ਜੀ।
ਠੀਕ ਆ। ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਡੇਢ ਮਹੀਨਾ ਸੂਈ ਨੂੰ ਹੋ ਗਿਆ ਜੀ।
ਠੀਕ ਆ ਜੀ। ਕਿੰਨੇ ਕਿਲੋ ਦੁੱਧ ਤਿਆਰ ਆ ਜੀ?
ਅੱਠ ਲੀਟਰ ਤਿਆਰ ਦੁੱਧ ਜੀ।
ਠੀਕ, ਮਗਰ ਬੱਚਾ ਜੀ?
ਕੱਟੀ ਹੈ ਜੀ ਮਗਰ।
ਮਗਰ ਕੱਟੀ ਆ, ਦੇਖ ਸਕਦੇ ਹੋ। ਡੇਢ ਮਹੀਨਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ, ਅੱਠ ਲੀਟਰ ਦੁੱਧ ਤਿਆਰ ਆ। ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਦੋ ਟਾਈਮ, ਚਾਰ ਟਾਈਮ ਜੀ?
ਪੰਜ ਟਾਈਮ ਕਰਕੇ ਲੈ ਜਾਏ ਆਪਣੇ ਕੋਲੋਂ।
ਠੀਕ ਆ। ਬਾਈ ਕਹਿੰਦਾ ਜਿੰਨਾ ਟਾਈਮ ਮਰਜ਼ੀ ਚਵਾਈ ਕਰ ਸਕਦਾ ਹੈ, ਆਪਣੀ ਅੱਠ ਕਿਲੋ ਦੀ ਗਾਰੰਟੀ ਆ, ਕੰਡੇ ਵਾਲਾ ਦੁੱਧ ਤਿਆਰ ਆ ਜੀ। ਤੋਰ ਕੇ।
ਆਪਣਾ ਇਹ ਵੀ ਨਹੀਂ ਵੀ ਹੈ ਨੀ ਗਾ ਵੀ ਸਾਈ ਪਾ ਕੇ ਚੋ ਕੇ ਲਿਜਾਵੇ, ਬਿਨਾਂ ਸਾਈ ਤੋਂ ਚੋ ਸਕਦਾ।
ਠੀਕ ਹੈ ਜੀ। ਠੀਕ ਹੈ ਜੀ, ਯਾਨੀ ਗਾਰੰਟੀ ਅੱਠ ਕਿਲੋ ਤਿਆਰ ਹੋਊਗਾ।
ਹਾਂ, ਤਿਆਰ ਹੋਊਗਾ ਅੱਠ ਕਿਲੋ।
ਠੀਕ ਆ। ਬਾਈ ਕਹਿੰਦਾ ਚਾਹੇ ਕੋਈ ਬਿਨਾਂ ਸਾਈ ਤੋਂ ਚੋ ਲਵੇ ਤੇ ਆਪਣੀ ਗਾਰੰਟੀ ਆ ਹਰ ਹਾਲਤ 'ਚ ਅੱਠ ਕਿਲੋ ਕੰਡੇ ਵਾਲਾ ਤਿਆਰ ਆ ਜੀ। ਤੋਰ ਕੇ ਦਿਖਾ ਦਿਓ ਜੀ।
ਇੱਕ ਨਾ ਮੂਹਰਲੇ ਥਣ ਤੋਂ ਤਿਲ ਇਹ।
ਠੀਕ ਆ ਜੀ, ਫਰੰਟ ਵਾਲੇ ਥਾਂ ਤੋਂ ਜੀ।
ਮੂਹਰਲੇ ਥਣ ਤੋਂ ਉਰਲੇ ਪਾਸੇ ਤਿਲ ਆ।
ਠੀਕ ਆ। ਇੱਕ ਇੱਕ ਥਾਂ ਦੀ ਤਿਲ ਆ ਜੀ, ਜਿਹੜਾ ਫਸਟ ਥਾਂ ਹੈ ਇਸ ਥਾਂ ਦੀ ਤਿਲ ਆ।
ਇਸ ਥਣ ਦੀ ਤਿਲ ਆ ਇਹ।
ਬਾਈ ਕਹਿੰਦਾ ਇਹਦੇ 'ਚ ਦੁੱਧ ਨਹੀਂ ਆਉਂਦਾਗਾ। ਤਿੰਨ ਥਾਂ ਦੇ ਪ੍ਰੋਪਰ ਓਕੇ ਆ ਜੀ। ਕੱਢ ਲਓ ਜੀ ਬਾਹਰ। ਬਾਈ ਕਹਿੰਦਾ ਪਹਿਲਾਂ ਦੱਸਿਆ ਚੰਗਾ ਹੁੰਦਾ ਕਿ ਆਪਾਂ ਗੱਪ ਮਾਰ ਕੇ ਨਹੀਂ ਕੋਈ ਦੇਣੀ, ਇੱਕ ਥਾਣ ਚੋਂ ਦੁੱਧ ਨਹੀਂ ਆਉਂਦਾ ਜੀ। ਕੋਈ ਵੀਰਾ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ ਤੇ ਬਾਈ ਨਾਲ ਕਨੈਕਟ ਕਰ ਸਕਦਾ ਹੈ। ਮੂੰਹ ਮੱਥਾ ਸੋਹਣਾ ਏ, ਕੁੰਡਾ ਸਿੰਗ ਜੀ, ਦੇਖ ਸਕਦੇ ਹੋ ਹਾਈਟ ਦੇ ਪੱਖ ਤੋਂ, ਹੈਵੀ ਬੋਡੀ weight ਦੀ। ਕਿੰਨਵੇਂ ਸੂਏ ਸੂਈ ਵੀ ਹੈ ਜੀ ਇਹ?
ਤੀਜੇ ਸੂਏ ਦੱਸਿਆ ਜੀ, ਚੌਥੇ ਮੰਨ ਕੇ ਲਿਆਂਦੀ ਜੀ।
ਠੀਕ ਆ। ਬਾਈ ਦਾ ਵਪਾਰ ਦਾ ਕੰਮ ਆ। ਬਾਈ ਕਹਿੰਦਾ ਤੀਜੇ ਸੂਏ ਮਾਲਕਾਂ ਨੇ ਦੱਸਿਆ, ਪਰ ਆਪਾਂ ਚੌਥਾ ਮੰਨ ਕੇ ਲਈ ਆ ਜੀ। ਥਣਾਂ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਜੀ ਚਾਰ ਕੁ ਵਜੇ ਦੇ ਦਸ ਜੇ, ਦੋ ਘੰਟੇ ਚਵਾਈ 'ਚ ਪਏ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਜੀ। ਕੀ ਮੁੱਲ ਆ ਜੀ ਇਹਦਾ?
ਮੁੱਲ ਜੀ ਇਹਦਾ ਤਰੇਹਠ ਹਜ਼ਾਰ ਤਰਵੰਜਾ ਹਜ਼ਾਰ ਰੁਪਏ ਰੱਖਦੇ ਆਪਾਂ।
ਠੀਕ ਆ ਜੀ। ਬਾਈ ਕਹਿੰਦਾ ਤਰਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਣ ਤਾਨ ਹੋ ਜਾਊਗਾ ਜੀ?
ਮਾਨ ਤਾਨ ਖੁੱਲ੍ਹਾ ਹੋ ਜਾਊਗਾ ਜੀ।
ਠੀਕ ਆ। ਬਾਈ ਕਹਿੰਦਾ ਤਰਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਣ ਤਾਨ ਖੁੱਲ੍ਹਾ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆਉਂਦੀ ਬਾਈ ਨਾਲ ਕਨੈਕਟ ਕਰ ਸਕਦਾ ਏ।
ਜਿਹੜੇ ਵੀਰ ਨੂੰ ਪਸੰਦ ਆਉਂਦੀ, ਪੰਜਾਹ ਹਜ਼ਾਰ ਦੀ ਦੇ ਦਾਂਗੇ ਆਪਾਂ।
ਠੀਕ ਹੈ ਜੀ। ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਪ੍ਰਾਈਸ ਆ।
ਉਹਦੇ ਚੋਂ ਛੋਟ ਦੋ ਸੌ ਰੁਪਇਆ ਖੁੱਲ੍ਹੀ ਕੀਤੀ ਜਾਊਗੀ।
ਠੀਕ ਆ ਜੀ। ਬਾਈ ਕਹਿੰਦਾ ਫਿਕਸ ਪ੍ਰਾਈਸ ਪੰਜਾਹ ਹਜ਼ਾਰ ਰੁਪਇਆ, ਡਿਮਾਂਡ ਬਾਈ ਤਰਵੰਜਾ ਹਜ਼ਾਰ ਦੀ ਕਰਦੇ ਤੇ ਪੰਜਾਹ ਹਜ਼ਾਰ ਚੋਂ ਵੀ ਬਾਈ ਕਹਿੰਦਾ ਚਾਹ ਪਾਣੀ ਜੋਗਾ ਮਾਣ ਤਾਨ ਕਰ ਦਾਂਗੇ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਧੰਨਵਾਦ ਜੀ।